ਕਿਆ ਬਾਤ ਹੈ ਮੇ ਸਾਲ ਦੀਆਂ ਸਭ ਨੂੰ ਬਹੁਤ-ਬਹੁਤ ਸਵਾਗਤ ਹੈ ਜੀ ਨਵਾਂ ਸਾਲ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਦੁੱਖ ਤਕਲੀਫ ਤੋਂ ਦੂਰ ਰੱਖੇ ਅੰਗ ਸੰਗ ਸਹੀ ਸੋ ਅਸੀਂ ਆ ਗੁਰਦੁਆਰਾ 나ਡਾ ਸਾਹਿਬ ਸਾਰੇ ਭਰਾ ਪਹੁੰਚਿਆ ਸੋ ਬਾਟ ਕਰ ਲਈਏ ਹਨਾ ਇੱਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬਾਦਸ਼ਾਹੀ ਦਸਵੇਂ ਕਬਿਓ ਬਾਜ ਬੇਂਤੀ ਚੋਪਈ ਹਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਚਿਤ ਦੀ ਇੱਛਾ

ਰਾਖਲੇ ਮੁਰਾਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦੂਸਤਨ ਕੇ ਹੰਤਾ ਤੁਮਹੂ ਪੂਰੀ ਚਤਰਬਸਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵਜੂ ਬਪਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਇਹ ਤਮਾਸ਼ਾ ਸਾਹਿਬ जमन काल योगी सेवक की ओ वेद राज ब्रह्मा ज्योति ओ जमन काल सब लोक सोवारा नमस्कार है ताए हमारा जमन काल सब जक्त बनायो देव दे जछन उपजायो आदंत एक है अवतार सोई गुरु समझियो हमारा नमस्कार किसी को हमारी सकल प्रजा जन आप सवारी सेवकन को से गुण सकदी ओ सत्रन को पुल मोहब्बत की ओ कट कट के अंतर की जानत भले बुरे की पीर पहचानत चींटी ते कुल चले स्थूला सब पर कृपा दृष्ट कर फूला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਣੇ ਘਟ ਘਟ ਕੇ ਪੜਪੜਤੀ ਜਾਣਾ ਜਬ ਉਦਕਰਕ ਕਰਾ ਕਰ ਤਾਰਾ ਪ੍ਰਜਾ ਤਰਤਪ ਦੇਵ ਪਰਾ ਜਬ ਆਕਰਕ ਕਰ ਤੂੰ ਕਬੂ ਤੂੰ ਮੈਂ ਮਿਲ ਤ ਦੇ ਤਰ ਸਭੂ ਜیتے ਬਦਨ ਸ੍ਰੇਸ਼ ਸਵਤਾਰਿਆ ਆਪ ਆਪਣੀ ਬੋਝ ਵਿਚਾਰੇ ਤੂੰ ਸਭੀ ਤੇ ਰਹਿਤ ਨਿਰਾਲਮ ਜਾਨਤ ਬੇਦ ਪੇਦਾਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਬਾਦ ਨੀਲਨਾਦ ਸੰਭ ਤਾਂ ਕਾ ਮੂੜ ਚਰਤ ਪੇਦਾ ਜਾ ਕੋ ਪੇਮ ਨਾ ਪਾਵਤ ਬੇਦਾ ਤਾਂ ਕੋ ਤਾਂ ਕੋ ਕਰ ਪਾਹਨ ਅਨਮਾਨਤ ਮਹਾ ਮੂੜ ਕਚ ਪੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸਿ ਨਿਰੰਕਾਰ ਕਾ ਚੀਨਤ ਨੈ ਪੇ ਆਪ ਆਪਣੀ ਬੁਧ ਹੈ ਜੇਤੀ ਬਿਰਨਤ ਪੈਨ ਪੈਨ ਤੋਇ ਤੇਤੀ ਤੁਮਰਾ ਲਖਾ ਨਾ ਜਾਇ ਸਾਰਾ ਕਹਿ ਬਿ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਨੂਪ ਸਰੂਪ ਰੰਗ ਪਿਉ ਰਾਪ ਕਹਿ ਪੂਪਾ ਅੰਡ ਜੇ ਫੂਲ ਰਾਜਾ ਹੈ ਬੈਠਾ ਕਹੂੰ ਸੀਮੈਂਟ ਪਿਉ ਸੰਕਰੀ ਕੈਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਬਵਾਦ ਜੁਗਾ ਸਰੂਪ ਸੰਭ

ਸਬਰ ਹਰਤਾ ਕਿਲਬਿਕ ਸ਼ਕਲ ਦੇ ਕੋ ਹਰਤਾ ਦੁਸ ਦੋਖਿਨ ਕੋਸ਼ਿਆ ਕਰਤਾ ਸ਼ਰੀਰ ਸੋ ਜਪੈ ਦੇ ਅਲਾ ਪੂਰਨ ਕਰਾਂ ਗ੍ਰੰਥ ਤਤਕਾਲਾ ਮਨ ਬਾਂਛਤ ਫਲ ਪਾਵੈ ਸੋਈ ਦੁਖ ਨੇ ਤੇ ਸੇ ਵਿਆਪਤ ਕੋਈ ਢਿਲ ਸੁਣੈ ਗੰਗ ਜੋ ਆਈ ਸੁਰਸਨਾ ਪਾਵੀ ਸੁਣੈ ਮੂਰਤ ਪਲਾਏ ਚਤਰਤਾ ਬਈ ਦੁਖ ਦਰਦ ਭੋਨੇ ਕਟਨਾ ਤਿੰਨ ਰਕੇ ਰਹਿ ਹੋਜੋ ਜਾਂ ਕੀ ਇੱਕ ਬਾਰ ਚੋ ਪਈ ਕੋ ਕਹੈ ਜੋ ਪਈ ਸੰਬਤ 70 ਸਹਿਜ ਬਣੀ ਜੈ ਅਰਥ ਸਹਿਜ ਹੁੰਤਨ ਕਹੀ ਜੈ ਭਾਦਰਵ ਸੁਦੀ ਅਸ਼ਟਮੀ ਰਵਾਰਾ ਤੀਰ 70 ਗ੍ਰੰਥ ਸੁਧਾਰਾ ਸੋਹੀਆ ਪਾਹੀ ਗਹੀ ਜਬ ਤੇ ਤੁਮਰੇ ਤਬ ਤੇ ਕੋਈ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪ੍ਰਾਨ ਕਰਾਨ ਨੇ ਕਹਿ ਮਤ ਇੱਕ ਨੇ ਮਾਨਿਓ ਸਿਮਰ ਸਾਸਤਰ ਬੇ ਸਭੈ ਪੋ ਭੇਦ ਕਹੇ ਹਮ ਇੱਕ ਨੇ ਜਾਨਿਓ ਸ਼੍ਰੀ ਸਪਨ ਕਿਰਪਾ ਤੁਮਰੀ ਕਰ ਮੈਨਾ ਕੇ ਸਭ ਤੋ ਹੀ ਵਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਬਾਹੇ ਗਹੇ ਕੀ ਲਾਜ ਅਸ ਗੋਬਿੰਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਹੈਪੀ ਨਿਊ ईयर ਹੈਪੀ ਨਿਊ ईयर ਸੋ ਅਸੀਂ ਆ ਸਾਰੇ ਭਰਾਵਾਂ ਨੂੰ ਗੁਰਦੁਆਰਾ ਨਾਟਾ ਸਾਹਿਬ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਬਾਬਾ ਸਾਰਿਆਂ ਨੂੰ ਖੁਸ਼ ਰੱਖੇ ਚੜ੍ਹਦੀ ਕਲਾ 'ਚ ਰੱਖੇ ਤੇ ਵਾਈ ਗਰੁੱਪ ਹਰ ਭਰਾ ਹਰ ਯਾਰ ਹਰ ਬਿੱਲੀ ਦੇ ਅੰਗ-ਸੰਗ ਸਾਈਦਾ ਰਹੇ ਲਵ ਯੂ ਸਾਰਿਆਂ ਨੂੰ ਬਹੁਤ ਸਾਰਾ